ਰੱਦੀ ਵੇਚ, ਲੋਹਾ ਵੇਚ, ਕਬਾੜ ਵੇਚ। ਰੱਦੀ ਵੇਚ, ਲੋਹਾ ਵੇਚ, ਕਬਾੜ ਵੇਚ।
ਰੱਦੀ ਵਾਲਾ ਆਇਆ ਵਾ, ਘਰੇ ਕਿੰਨੀਆਂ ਬੋਤਲਾਂ ਬਾਤਲਾਂ ਪਈਆਂ, ਵੇਚ ਦੇਣਾ ਨਾ, ਇਹਨਾਂ ਦਾ ਕੋਈ ਕੰਮ ਆ। ਲੈ ਲੈਣਾ ਵਾ?
ਨਹੀਂ ਵੀਰ ਜੀ, ਅਸੀਂ ਤਾਂ ਹਵਾਈ ਜਹਾਜ਼ ਖਰੀਦਦੇ ਆ।
ਯਾਰ ਭਾ, ਤੂੰ ਹੱਦ ਕਰ ਲਿਆ।
ਹੱਥ ਕੀ ਕਹਿੰਦਾ ਵੀਰ, ਆ ਵੇਖ ਜੋ ਲੱਦਿਆ ਉਹ ਲੈ ਨਹੀਂ ਸਕਦਾ ਮੈਂ।
ਚੱਲ ਆ ਤੇ ਦਸ ਕੰਨੇ ਬਣਨੇ ਆ।
ਤੇ ਹਾਂ, ਇੱਧਰ ਆ ਪੰਜ ਬੋਤਲਾਂ ਹੀ ਆ, ਪੰਜਾਂ ਬੋਤਲਾਂ ਦੇ ਦਸ ਬਣ ਗਏ ਦਸ ਤੇ ਇਹਨਾਂ ਦੇ ਦਸ ਵੀਹ ਬਣ ਗਈ ਉਹ।
ਯਾਰ ਭਾ, ਤੂੰ ਦੋ ਰੁਪਈਏ ਦੀ ਬੋਤਲ ਲਾਈ ਆ।
ਤੇ ਭਰਾਵਾ, ਬਹੁਤ ਕੋਕਾ ਕੋਲਾ ਭਰਿਆ ਕਿੰਨੇ ਨੱਬੇ ਚ ਲਾਉਣਾ ਤੈਨੂੰ।
ਤੂੰ ਪੀਣਾ ਕੋਕਾ ਕੋਲਾ?
ਮੈਂ ਪੀਣਾ ਹੀ ਨਾ ਕੋਕਾ ਕੋਲਾ, ਮੈਨੂੰ ਸ਼ੂਗਰ ਵਾ।
ਤਾਂ ਫੇਰ ਤੂੰ ਕੀ ਕਰਨਾ ਵਾ?
ਮੈਂ ਕਰਨਾ ਕੀ, ਮੈਂ ਖਾਲੀ ਬੋਤਲਾਂ ਖਰੀਦਦਾ ਤੂੰ ਵੇਚ ਮੈਨੂੰ।
ਪੰਜਾਂ ਰੁਪਈਆਂ ਦੀ ਤੇ ਲਾ ਇੱਕ।
ਪੰਜਾਂ ਰੁਪਈਆਂ ਨੂੰ ਬਹੁਤ ਮਿਹਰਬਾਨੀ ਨਾਲ ਕੰਮ ਕੰਮ ਕਰਦਾ ਆ ਗਈ ਇੱਥੇ।
ਤਰ੍ਹਾਂ ਤੇ ਵਧਾ।
ਭਰਾ, ਪੰਦਰਾਂ ਪੰਦਰਾਂ ਨਹੀਂ ਹੋਦਾ, ਚੱਲ ਤੈਨੂੰ ਤੀਹ ਲਾ ਦਿੰਨੇ, ਹੋਰ ਦੱਸ।
ਚੱਲ।
ਲੈ ਆ ਫੜ ਤੀਹ ਰੁਪਏ।
ਫੜਾ।
ਰੱਦੀ ਵੇਚ, ਲੋਹਾ ਵੇਚ, ਕਬਾੜ ਵੇਚ। ਰੱਦੀ ਵੇਚ, ਲੋਹਾ ਵੇਚ, ਕਬਾੜ। ਰੱਦੀ ਵੇਚ, ਲੋਹਾ ਵੇਚ, ਕਬਾੜ ਵੇਚ।
ਭਾ, ਤੂੰ ਕਵਾੜੀਆ ਵਾ?
ਨਹੀਂ ਭਾਈ, ਮੰਤਰੀ ਆ। ਅੰਨਾ ਤੂੰ ਲਿਖ ਜਿਹੜਾ ਪਿੱਛੇ ਕਬਾੜ ਲੱਦਿਆ। ਕੀ ਵੇਚਣਾ ਤੂੰ?
ਭਾਈ, ਪੱਠਿਆਂ ਦੀ ਪੰਡ ਵੇਚਣੀ, ਨਾਲ ਇੱਕ ਜਹਾਜ਼ ਵੇਚਣਾ ਜੇ।
ਕਿਹੋ ਜਿਹੀ ਗੱਲਾਂ ਕਰਨ ਡਿਆ ਭਰਾ ਤੂੰ?
ਤੇ ਭਾ, ਤੂੰ ਕਵਾੜੀਆ, ਕਵਾੜੀ ਵੇਚੂ ਤੈਨੂੰ ਮੈਂ।
ਆਹ ਤੇ ਵੇਚ ਦੱਸ।
ਆ ਚੱਲ ਤੂੰ ਮੇਰੇ ਨਾਲ ਆ। ਆ ਵੇਖ ਲਾ, ਆ ਈਓ ਪਲਾਸਟਿਕ ਵਾ ਤੇ ਕੋਈ ਲੋਹੇ ਦੇ ਫਰਾਈ ਪੈਨ ਹੀ ਓ।
ਓਏ ਇੱਕ ਮਿੰਟ ਰੁਕ ਪਾ, ਲਾ ਰਹੀ ਗੱਡੀ ਨੂੰ।
ਗੱਡੀ ਤੇ ਤਗੜੀ ਰੱਖੀ ਭਾ ਤੂੰ।
ਹੋਰ ਤੇਰੀ ਭਰਾ ਕਾਚ ਬਾਹਰ ਵਾ।
ਗੱਡੀ ਤਗੜੀ ਐ, ਸਪਲੈਂਡਰ ਹੀ ਆ ਇੱਕਦਮ ਤੇਰੀ।
ਹੋਰ ਭਰਾ, ਪੰਜਾਹ ਦੀ ਹੋ ਗਈ ਪਲਾਸਟਿਕ ਤੇ ਬਾਕੀ ਹੋ ਗਿਆ ਤੇਰਾ ਲੋਹਾ ਪੰਜਾਹ ਦਾ।
ਚੱਲ ਠੀਕ ਕਰ। ਭਾ, ਇਹਨੂੰ ਬੁਲਟ ਦੀ ਲਾਈਟ ਲਵਾ ਦੇ ਆ।
ਲਿਆ ਦੇ ਪੈਸੇ।
ਆ ਲੱਗਣੀ ਨਹੀਂ ਇਹਨੇ, ਕਾਹਨੂੰ ਉੱਲਰ ਜਾਣਾ ਭਾ।
ਪਾਣੀ ਕਿੱਦਾਂ ਲੋ ਗਿਆ ਪਿੰਡ 'ਚ ਇੱਕ ਰੇਸ਼ੀ ਦਾ ਟੱਕਰਿਆ, ਸਾਰਾ ਦਿਮਾਗ ਖਰਾਬ ਕਰ। ਉਰੇ ਆ।
ਕੀ ਆ ਭਾ, ਦੱਸ।
ਆ ਗਾੜੀ ਕਰੀ ਨਾ।
ਐ ਰਹਿੰਦਾ ਵਾ ਉਹ ਜਾਨਵਰ ਰਹਿੰਦੇ ਨਹਿਰ ਤੇ।
ਤੂੰ ਇੱਥੇ ਕਰ ਲਿਆ?
ਮੈਂ ਆਪਣੇ ਘਰ ਰਹਿਣਾ ਵਾਂ ਗਾ।
ਤੂੰ ਹੀ ਜਨਵਰੀ ਜਾ ਉੱਥੇ ਕੇ।
ਲੈ ਭਾ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ ਬੇਵਕੂਫਾਂ ਵਾਲੀਆਂ?
ਭਰਾ, ਬੇਵਕੂਫ ਵਾਲੀ ਗੱਲ ਕੀ ਕਰਨੀ, ਉੱਥੇ ਕਿਹੜਾ ਤੂੰ ਮੇਰਾ ਸਿਰ ਖਾਦਾ ਹੀ।
ਤੇ ਭਾ, ਤੂੰ ਆਪਣਾ ਕੰਮ ਕੁੰਮ ਕਰ ਜਾ ਕੇ, ਤੂੰ ਇੱਥੇ ਕੀ ਕਰਨ ਡਿਆ ਵਾ?
ਕੰਮ ਹੀ ਕਰਨ ਡਿਆ ਵਾ। ਕਰਦਾ ਕੀ ਗੰਦਾ ਜਿਹਾ ਮੂੰਹ ਚੱਕ ਤੇ ਆ ਗਿਆ, ਮੇਰਾ ਟਾਈਮ ਖਰਾਬ ਕੀਤਾ ਨਾਲੇ। ਸਵਾਲ ਹੀ ਪੁੱਛਿਆ ਹੀ ਪੁੱਠੇ ਜਵਾਬ ਦਿੰਦਾ ਈ। ਵੇਚ ਲਵਾ ਵੇਚ, ਕਬਾੜ ਵੇਚ। ਹੋਰ ਭਾਈ ਸੁਣਾ, ਕਬਾੜ ਕੂੜ ਹੈਗਾ ਆਪਣੇ ਕੋਲ?
ਪਹਾੜ ਕਬੂੜ ਤੇ ਨਹੀਂ ਹੈਗਾ ਯਾਰ ਹੁਣ।
ਯਾਰ ਆ ਚਾਹ ਹੀ ਪਿਆ ਦੇ ਯਾਰ, ਠੰਡ ਬੜੀ ਆ।
ਨਹੀਂ, ਇਹਦੇ ਲਈ ਗ੍ਰੀਨ ਟੀ।
ਆ ਗਈ ਟੀ ਸ਼ਰਟ ਤੇ ਤੂੰ ਸਾਦੀ ਚਾਹ ਪਿਆ ਦੇ।
ਦੀ ਚਾਹ ਲਿਆ ਦਿੰਦੀ ਆ। ਮੈਂ ਪਾ ਚਾਹ ਪੀਂਦਾ।
ਮੈਂ ਆ ਚਾਹ 'ਚ ਮਿੱਠਾ ਨਹੀਂ ਆਇਆ ਯਾਰ।
ਖੰਡ ਦੀ ਮੁੱਠ ਲਿਆ ਦਿੰਦਾ, ਉਹ ਖਾ ਲਾ ਤੂੰ।
ਉਹ ਭਰਾ, ਚਾਹ ਨਾਲ ਤਾਂ ਖਾਧੀ ਜਾਂਦੀ, ਹੁਣ ਤਾਂ ਖਾ ਲੈਣੀ। ਹਾਲ ਧੰਨਵਾਦ ਭਾਈ। ਇਸ ਵੇਲੇ ਕਿਹੜੇ ਨਸ਼ਟਾ ਮੂੰਹ ਵੇਖ ਲਿਆ ਈ ਓ। ਸਾਰੇ ਕਵਾੜ ਦਾ ਨੁਕਸਾਨ ਹੋ ਗਿਆ ਵਾ। ਉਹ ਗਿੰਡਾ ਜਿਹਾ ਸੀ ਇੱਕ ਤੇ ਕਰਦਾ ਕੀ ਸੀ ਉਹ। ਆ ਵੀਰ ਆਈ।
ਉਹ ਪਾ ਕੀ ਹੋ ਗਿਆ ਈ?
ਓਏ ਆ ਪਾਣੀ ਕੱਢਣ ਦਾ ਸੀ ਤੇ ਮੂੰਹ ਵੇਖ ਲਈ ਆ ਇਹ ਟੁੱਟ ਗਿਆ।
ਚੱਲ ਕੱਖ ਨਹੀਂ ਹੋ ਗਿਆ, ਲੈ ਚੁਕਾ ਦਿੰਦਾ ਮੈਂ।
ਇੱਕ ਮਿੰਟ ਇਹ ਚ ਪਾਈ ਆ। ਆ ਪਿੰਡ ਨਹੀਂ ਹੁੰਦਾ ਕਾਂ ਤੋਂ ਨੰਗ ਹੋਇਆ ਵਾ, ਮੈਂ ਨਹੀਂ ਆਉਂਦਾ ਗਾਂਹ ਤੋਂ।